ਜੀ ਹਲੋ ਹਾਂ ਜੀ ਹਾਂ ਜੀ ਕਿਸ਼ਨ ਜੀ ਬੋਲਦੇ ਹਾਂ ਹਾਂ ਜੀ ਕਿਸ਼ਨ ਜੀ ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ ਸੇਵਾਦਾਰ ਹਾਂ ਸ਼੍ਰੀ ਅਮਰਸਰ ਸਾਹਿਬ ਤੋਂ ਜੀ ਜੀ ਹਾਂ 2 ਮਿੰਟ ਕੰਮ ਨਹੀਂ ਤੁਹਾਡਾ ਵਿਚਾਰ ਜੀ ਬੋਲੀ ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿਸੇ ਬੱਚੇ ਨੂੰ ਪਤਾ ਨਹੀਂ ਕੌਣ ਆ ਵੀ ਗੁਰੂ ਨਾਨਕ ਪਾਸ਼ਾ ਜੀ ਦਾ ਸਰੂਪ ਬਣਾ ਕੇ जी तो जिला जो तुसी कर रहे हो। जी वो प्रबंधक को मतलब सारा दे नहीं वो क्या हुआ की गलती से बच्चे जो है वो उसने स्वरूप में आ गई जिसकी हम लोग को जानकारी नहीं थी तो आज हम लोग गुरुद्वारा प्रबंधक कमेटी के पास कल भी गए थे आज भी गए थे हां तो हमलो ने गलती के लिए अर्दास भी करवा ली हां और माफीनामा भी लिख के दे दिया हां कि हम लोग से भूल व असंज्ञानता में वो बच्ची से गलती हो गई मेनू एक गल दा जवाब दियो जी कि जेडी ओ बच्ची आ या जो कौन जो भी सी वो बच्चा सी बच्ची सी जी ओने ए क्यों नहीं गलती करती भी रोड दे ऊपर ट्रक चलदे गाड़ियां चलदियां किसे ਥੱਲੇ ਆਏ ਕਿਉਂ ਨਹੀਂ ਮਰ ਗਈ ਆ ਤੈਨੂੰ ਲੋਜੀਕਲੀ ਵੇਖੋ ਮੈਂ ਤੁਹਾਡੀ ਗੱਲ ਸੁਣੀ ਆ ਨਾ ਜੀ ਹਾਂ ਤੁਸੀਂ ਲੋਜੀਕਲੀ ਮੈਨੂੰ ਮੇਰੀ ਗੱਲ ਦਾ ਵੀ ਤਾਂ ਜਵਾਬ ਦੇ ਕੇ ਸੰਤੁਸ਼ਟ ਕਰ ਦਿਓ ਨਾ ਕਿ ਜੇ ਉਹ ਬੱਚੀ ਜਿਹੜੀ ਆ ਉਹਨੇ ਇਦਾਂ ਦਾ ਕੁਝ ਕਿਉਂ ਨਹੀਂ ਕਰ ਲਿਆ ਦੂਸਰੀ ਗੱਲ ਤੁਸੀਂ ਇਹ ਗੱਲ ਕਹੀ ਕਿ ਅਸੀਂ ਜਾ ਕੇ ਤੇ ਉੱਥੇ ਮਾਫੀ ਮੰਗ ਲਈ ਤੇ ਮਾਫੀਨਾਮਾ ਲੈ ਕੇ ਦੇ ਦਿੱਤਾ ਹੈ ਨਾ ਜੀ ਇਹ ਮਤਲਬ ਤੁਹਾਡੇ ਵਾਸਤੇ ਇਹ ਨਾ ਇਹ ਬਹੁਤ ਵਧੀਆ ਤਰੀਕਾ ਲੱਗਦਾ ਤੁਹਾਨੂੰ ਨਹੀਂ ਪਹਿਲਾਂ ਮੇਰੀ ਬੇਨਤੀ ਸੁਣੋ ਮੈਂ ਤੁਹਾਡੀ ਸੁਣੀ ਸੀ ਮੇਰੀ ਗੱਲ ਨਾ ਤੋਕਿਓ ਮੇਰੀ ਗੱਲ ਹੋ ਜਾਣ ਦੋ ਫਿਰ ਤੁਸੀਂ ਬੋਲਿਓ ਵਾਰੀ ਵਾਰੀ ਗੱਲ ਕਰਦੇ ਆਪਾਂ ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਵੀ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ ਤੇ ਉਹੋ ਜੇ ਤੁਹਾਨੂੰ ਜਿਹੜੇ ਉਹ ਗਾੜੀਆਂ ਮaaf ਕਰਨ ਵਾਲੇ ਉੜ ਗਏ ਜਿਨ੍ਹਾਂ ਤੁਹਾਨੂੰ ਮaaf ਕਰਤਾ ਜਾਂ ਕਰ ਦੇਣਗੇ ਇਹ ਪਤਾ ਗੱਲ ਕੀ ਆ ਅਸਾ ਤੁਹਾਨੂੰ ਨਹੀਂ ਪਤਾ ਵੀ ਗੁਰੂਆਂ ਦੇ ਪਾਸ਼ਾ ਦਾ ਰੂਪ ਨਹੀਂ ਕੋ ਬਣਾ ਸਕਦਾ ਮੰਨ ਲਓ ਇੱਕ ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ ਜਦ ਕਿ ਹੈ ਨਹੀਂ ਜਾਨਵੁੱਜ ਕੇ ਨਹੀਂ ਜੋ ਵੀ ਲਾ ਲੋ ਤਾਂ ਜਦੋਂ ਉਹ ਆਈ ਜਦੋਂ ਉਹ ਆ ਰਹੀ ਸੀ ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ ਤੁਸੀਂ ਉਦੋਂ ਕਿਉਂ ਨਹੀਂ ਬੋਮ ਫੜ ਕੇ ਕਹਿ ਦਿੱਤਾ ਵੀ ਨਾ ਪੁੱਤੇ ਇਹ ਕੰਮ ਨਹੀਂ ਕਰਨਾ ਲਾ ਦੇਆ ਸਾਰਾ ਕੁਝ ਅਬ ਗਿਆਨਤਾ ਵਸ ਹੋ ਗਿਆ ਬਹੁਤ ਬਣੀ ਗਿਆਨਤਾ ਵਸ ਤਕਿਸ਼ਨ ਜੀ ਇਹ ਹੀ ਕੰਮ ਹੋਣਾ ਸੀਗਾ ਗਿਆਨਤਾ ਵਸ ਕੁਝ ਹੋਰ ਕਿਉਂ ਨਹੀਂ ਕਰ ਲਿਆ ਤੁਸੀਂ ਆਪੋ ਸਕੇ ਲਈ ਤਾਂ ਹਮ ਲੋਕ ਮਾਫੀ ਮੰਗ ਰਹੇ ਆ। ਉਹੀ ਤਾਂ ਗੱਲ ਆ ਨਾ ਕਿਸ਼ਨ ਜੀ ਮੈਂ ਵੀ ਤਾਂ ਉਹੀ ਤੁਹਾਨੂੰ ਕਹਿ ਰਿਹਾ ਨਾ ਕਿ ਇਹ ਤਾਂ ਬੜਾ ਸੌਖਾ ਤਰੀਕਾ ਵਾ ਨਾ ਵੀ ਪਹਿਲਾਂ ਗਲਤੀ ਕਰੋ ਹਜ਼ਾਰਾਂ ਲੱਖਾਂ ਕਰੋੜਾਂ ਜਿਹੜੀਆਂ ਸਿੱਖ ਸੰਗਤਾਂ ਨੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਤਿਕਾਰ ਕਰਦੀਆਂ ਨੇ ਗੁਰੂ ਮੰਨਦੀਆਂ ਨੇ ਤੁਸੀਂ ਉਹਨਾਂ ਦੇ ਦਿਲ ਦਿਖਾਓ ਤੇ ਮੁੜ ਕੇ ਹੌਲੀ ਜੀ ਇਹ ਗੱਲ ਕਹਿ ਦਿਓ ਵੀ ਸਾਡੇ ਕੋਲ ਤਾਂ ਗਲਤੀ ਹੋ ਗਈ ਜੀ ਤੇ ਸਾਨੂੰ ਮਾਫ ਕਰ ਦਿਓ। ਚਾਹ ਗੁਰੂ ਜੀ ਹਮ ਲੋਕ ਤਾਂ ਸਮਾਜ ਕੇ ਮਾਮੂਲੀ ਸਦਕ ਸਾਂ ਹੈ। ਔਰ ਉਹ ਬੱਚੀ ਵਹਾਂ ਤੇ ਕਥਾ ਕੀਰਤਨ ਚੱਲ ਰਹਾਤਾ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਉਹ ਬੱਚੀ ਵਹਾਂ ਤੇ ਸਰੂਪ ਲੈ ਕੇ ਆ ਗਈ ਮੈਂ ਤਾਂ ਤੁਹਾਨੂੰ ਉਹੀ ਸਵਾਲ ਕਰਦਾ ਵੀ ਮੰਨ ਲਓ ਬੱਚੀ ਸਰੂਪ ਲੈ ਕੇ ਆ ਗਈ ਸਹੀ ਤੇ ਤੁਸੀਂ ਜਦੋਂ ਉਹ ਆ ਰਹੀ ਆ ਉਦੋਂ ਤੇ ਨਾਲ-ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵੰਝ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾ ਉਹਨੂੰ ਬਾਹਰ ਲੈ ਕੇ ਦਰਬਾਰ ਚੋਂ ਮਹਾਰੇ ਦੀ ਹਿਜੂਰੀ ਚੋਂ ਵੀ ਨਾ ਪੋਤੇ ਤਾ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਉੱਤੇ ਇਹ ਤਾਂ ਜਿਵੇਂ ਪੂਰੇ ਐ ਪਲੈਨਿੰਗ ਕਰਕੇ ਪੂਰਾ ਸੋਚ ਸਮਝ ਕੇ ਵੀ ਕਿਦਾਂ ਸਿੱਖਾਂ ਦਾ ਮੂੰਹ ਚਲਾਉਣਾ ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਰੇ ਨਾ ਇੰਨਾ ਸਤਕਾਰ ਕਰਦੇ ਨਾ ਗੁਰੂ ਰੰਗਪਾਤਸ਼ਾਹ ਜੀ ਦਾ ਮੈਂ ਆਪਣੀ ਅੱਖੀਂ ਦੇਖਦਾ ਵਾਂ ਆਪਣੀ ਅੱਖੀਂ ਬੇਸ਼ੱਕ ਉਹ 100% ਜਿਹੜੇ ਆ ਉਹ ਪ੍ਰੇਪੇਅਰ ਨਹੀਂ ਹੈਗੇ ਸਿਧਾਂਤਾਂ ਪ੍ਰਤੀ ਮਰਿਆਦਾ ਪ੍ਰਤੀ ਪਰ ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ ਸ਼ਰਧਾ ਵਿਸ਼ਵਾਸ ਇੰਨਾ ਕਿ ਜਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਸੀਂ ਵੀ ਸਿੱਖੀ ਸਮਾਜ ਦੇ ਵਿੱਚੋਂ ਹੀ ਹੈ ਨਾ ਜੀ ਤੇ ਤੁਸੀਂ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦੇ ਜੀ ਨਾ ਸਤਿਕਾਰ ਕਰਦੇ ਜੀ ਗੁਰੂ ਮਾਨ ਦੇ ਆ ਵੀ ਅਸੀਂ ਲੋਕ 11 ਦਿਨ ਸਿੱਖ ਸਮਾਜ ਕੇ ਸਾਥ ਪ੍ਰਵਾਤ ਫੇਰੀ ਵਗੈਰਾ ਨਿਕਾਲ ਰਹੇ تھے ਹਾਂ ਸਪੋਰਟ ਕਰ ਰਹੇ تھے ਕਰ ਰਹੇ ਸੀ ਨਾ ਔਰ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਅਸੀਂ ਲੋਕ ਸਮਰਪਿਤ ਹੈ ਹਰ ਤਰ੍ਹਾਂ ਸੇ ਮੈਂ ਤਾਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਜਿਹੜਾ ਸਿੰਧੀ ਸਮਾਜ ਆ ਉਹਦਾ ਇੱਕ ਬਹੁਤ ਵੱਡਾ ਵਰਗ ਗੁਰੂਆਂ ਦੇ ਪਾਤਸ਼ਾਹ ਜਿਹਦਾ ਬਹੁਤ ਸਤਿਕਾਰ ਕਰਦਾ ਜਿੰਨਾ ਕਿ ਮੈਨੂੰ ਪਤਾ ਮੁੰਬਈ ਦੇ ਵਿੱਚ ਤੁਹਾਡੇ ਇੱਥੇ ਗੁਰਪ੍ਰੀਤ ਸਿੰਘ ਰਿੰਕੂ ਨੇ ਇੱਕ ਜੀ ਰਿੰਕੂ ਵੀਰ ਜੀ ਕਿਹਾ ਜਾਂਦਾ ਉਹਨਾਂ ਨੂੰ ਉਹ ਮੈਂ ਦੇਖਦਾ ਹਾਂ ਅਮਰਤਵੈਲਾ ਟਰਸਟ ਚਲਾਉਂਦੇ ਆ ਹਾਂ ਬੇਸ਼ੱਕ ਭਾਵੇਂ 100% ਨਹੀਂ ਕੁਝ ਖਾਮੀਆਂ ਹੋਣਗੀਆਂ ਉਹਨਾਂ ਦੇ ਅੰਦਰ ਕੁਝ ਗਲਤੀਆਂ ਵੀ ਹੋ ਸਕਦੀਆਂ ਉਹਨਾਂ ਦੇ ਕੋਲ ਕੋਈ ਹੋਈਆਂ ਹੋਣ ਜਾਂ ਹੋ ਜਾਣ ਭਵਿੱਖ 'ਚ ਮਨੋਕੇ ਆ ਅਡਾ ਤੇ ਦੂਜੀ ਗੱਲ ਵੀ ਜਿਹੜੇ ਉਹਦਾ ਨੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਹੁੰਦੇ ਨੇ ਸੰਗਤਾਂ ਸਿੰਧੀ ਸਮਾਜ ਦੀਆਂ ਹਨਾ ਉਹ ਗੁਰਬਾਣੀ ਪੜ੍ਹਦੇ ਨੇ ਅੰਮ੍ਰਿਤ ਵੇਲਾ ਸਾਹਮ ਦੇ ਨੇ ਨਾਮ ਜਪਦੇ ਨੇ ਚਲੋ ਮੈਂ ਇਹ ਗੱਲ ਹੋ ਸਕਦਾ ਵੀ ਕਿਤੇ ਮਰਿਆਦਾ ਦੇ ਵਿੱਚ 100% ਨਹੀਂ ਤੇ ਕੁਝ ਪਰਸੈਂਟ ਜਿਹੜਾ ਵਾ ਉਹਨਾਂ ਕੋਈ ਢਿੱਲ ਜਿਹੜੀ ਆ ਉਹ ਰਹਿ ਜਾਂਦੀ ਹੋਵੇ ਹਨਾ ਜਾਂ ਉਹ ਕਿਉਂਕਿ ਪ੍ਰੋਪਰ ਆ ਜਿਹੜੇ ਕਿੰਨੇ ਵੀ ਸਾਡੇ ਉਸ ਸਿੰਧੀ ਭੈਣ ਭਰਾ ਨੇ ਉਹਨਾਂ ਨੂੰ ਸਾਰੀ ਮਰਿਆਦਾ ਨਹੀਂ ਪਤਾ ਕਿਤੇ ਹੋ ਸਕਦਾ ਕੋਈ ਨਿੱਕੀ ਮੋਟੀ ਉਹਨਾਂ ਕੋਲ ਗਲਤੀ ਹੋ ਜੇ ਪਰ ਪਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਗੁਰੂ ਮੰਨਦੇ ਨੇ ਗੁਰੂ ਰੰਸਾ ਜੀ ਨੂੰ ਮੱਥਾ ਟੇਕਦੇ ਨੇ ਗੁਰਬਾਣੀ ਪੜ੍ਹਦੇ ਨੇ ਤੇ ਉਹਨਾਂ ਨੇ ਕਿਉਂ ਕਦੀ ਕਰ ਲਿਆ ਜਿਉਂ ਸ਼ਰਧਾ ਦੇ ਵਾਸਤੇ ਤੁਸੀਂ ਕੀਤਾ ਮੰਨ ਲੋ ਆ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਤੁਸੀਂ ਬਹੁਤ ਸਤਿਕਾਰ ਦਿੰਦੇ ਹੋ ਮੰਨਦੇ ਹੋ ਸ਼ਰਧਾ ਵਾਸਤੇ ਕੀਤਾ ਤੇ ਉਹਨਾਂ ਨੇ ਅਜੇ ਤੱਕ ਕਿਉਂ ਨਹੀਂ ਕਰਤਾ ਤੁਹਾਡੇ ਆਪਣੇ ਨੇ ਨਾ ਜੀ ਅਬ ਹਮ ਲੋਕ ਤੋਂ ਸਵਾਛ ਕੇ ਛੋਟੇ ਸਦਸਾ ਹੈ ਬਲੇ ਇਹ ਤਾਂ ਭਾਜੀ ਹੁਣ ਤੁਸੀਂ ਕਿਸ਼ਨ ਜੀ ਵੇਖੋ ਇਹ ਡਿਫੈਂਡ ਕਰਨ ਵਾਸਤੇ ਆ ਹੁਣ ਇਹ ਬਲੈਂਡ ਕਰਨਾ ਤੁਸੀਂ ਆਪਣੇ ਆਪ ਨੂੰ ਨਹੀਂ ਮਤਲਬ ਵਾਕੀ ਅਬ ਕਿਆ ਹੈ ਹਮ ਲੋਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਸ਼ਰਧਾ ਔਰ ਸਮਰਪਣ ਸੇ ਹੈ ਅਬ ਅਣਜਾਣੇ ਮੈਂ ਜੋ ਵੀ ਗਲਤੀ ਹੋ ਗਈ بس یہی ਤਾਂ ਕਰਕੇ ਤੇ ਤੁਹਾਨੂੰ ਬੜੇ ਪ੍ਰੇਮ ਸਤਿਕਾਰ ਨਾਲ ਗੱਲ ਕਰ ਰਿਹਾ ਨਹੀਂ ਤੇ ਮੇਰੀ ਟੋਨ ਇਹ ਨਹੀਂ ਹੁੰਦੀ ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ ਮੈਂ ਇਹੇ ਕਰਕੇ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਰੰਧ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਗੁਰਬਾਣੀ ਉਹਨੂੰ ਪੜ੍ਹਦੇ ਹੋ ਗੁਰੂ ਰੰਧ ਸਾਹਿਬ ਦਾ ਹੈ ਨਾ ਉਹਨਾਂ ਨੂੰ ਪੁੱਛਦੇ ਹੋ ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ ਨਹੀਂ ਨਹੀਂ ਐਸਾ ਕabhi ਸੁਪਨੇ ਵਿੱਚ ਵੀ ਨਹੀਂ ਸੋਚेंगे ہم ਲੋਕ ਔਰ ਨਾ ਕਦੇ ਇਸ ਤਰ੍ਹਾਂ ਕੀ ਬੇਅਦਬੀ ਕਰ ਸਕਤੇ ਹੈ ਤੁਸੀਂ ਇਹ ਕੰਮ ਕਰੋ ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂ ਕਿ ਮਾਫੀ ਮੰਗ ਲਓ ਜਾਂ ਮaaf ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ ਤੇ ਵਰਡ ਹੈ ਨਹੀਂ ਨਾ ਮੇਰੀ ਔਕਾਤ ਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀਰ ਸਾਰੇ ਆ ਕੇ ਜਲਦੀ ਤੋਂ ਜਲਦੀ ਜਿੰਨੀ ਤੁਹਾਡੀ ਟੀਮ ਆ ਸਮੇਤ ਉਸ ਬੱਚੇ ਦੇ ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉੱਥੇ ਮਾਫੀ ਮੰਗੋ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ ਸ਼ਿਰਕ ਅਕਾਲ ਤਖਤ ਸਾਹਿਬ ਵੱਲੋਂ ਪੰਜ ਪੈਰਾਂ ਜੁੜੀ ਲਈ ਜਾਵੇ ਜਾਂ ਕਿਸੇ ਇੱਕ ਦੀ ਲਈ ਜਾਵੇ ਕਿਉਂਕਿ ਅਕਾਲ ਤਖਤ ਸਾਹਿਬ ਦੀ ਵੀ ਇੱਕ ਮਰਿਆਦਾ ਵਾ ਜੀ ਜੀ ਉੱਥੇ ਆ ਕੇ ਪੇਸ਼ ਹੋਵੋ ਜੋ ਸ਼ਿਰਕ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਸ ਹੁਕਮ ਦੇ ਉੱਤੇ ਪਹਿਰਾ ਦਿਓ ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ ਤੁਸੀਂ ਕੀਤਾ ਵੀ ਦੇ ਨਾ ਤੇ ਬਹੁਤ ਵੱਡਾ ਗੁਨਾਹ ਕੀਤਾ ਵਾ ਜੀ ਜੀ ਇਹ ਤੇ ਮਰਤ ਪੈ ਜੂਗੀ ਅੱਜ ਤੁਸੀਂ ਇਦਾਂ ਜੇ ਤੁਹਾਨੂੰ ਅੱਜ ਹੀ ਕਹਿੰਦੇ ਇਦਾਂ ਹੀ ਚਲੋ ਕੋਈ ਨਹੀਂ ਜੀ ਤੁਸੀਂ ਮਾਫੀ ਮੰਗ ਲਓ ਜਿਵੇਂ ਤੁਸੀਂ ਕਹਿ ਰਹੇ ਜੇ ਵੀ ਅਸੀਂ ਗੁਰਦਰਾ ਸਾਹਿਬ ਜਾ ਕੇ ਮਾਫੀ ਮੰਗ ਲਈ ਆ ਜਾਂ ਮੰਗ ਲਾਂਗੇ ਤੇ ਇਹ ਤਾਂ ਇਦਾਂ ਜੇ ਗੱਲ ਖਤਮ ਹੋ ਜਾਂਦੀ ਹੈ ਨਾ ਵੀਰ ਜੀ ਫੇਰ ਤਾਂ ਫੇਰ ਤਾਂ ਸਾਰੀ ਦੁਨੀਆ ਤੁਰ ਪੂ ਇਧਰ ਨੂੰ ਨਹੀਂ ਨਹੀਂ ਜੈ ਸਾਹਿਬ ਲੋ ਆਦੇਸ਼ ਦੇਂਗੇ ਹਮ ਲੋ ਸਿੰਧੀ ਸਮਾਜ ਦਾ ਰੋਲ ਕਬਾਈ ਕਰੇਗਾ ਤੁਸੀਂ ਆਪਣੇ ਜਿੰਨੇ ਤੁਹਾਡੇ ਮੋਤਬਰ ਨੇ ਉਹਨਾਂ ਨੂੰ ਲੈ ਕੇ ਤੇ ਜਿਹੜੇ ਤੁਹਾਡੇ ਉਹ ਜਿਹੜੀ ਉਹ ਸਾਰੇ ਸੰਗਤ ਸੀ ਉੱਥੇ ਜਿਨ੍ਹਾਂ ਨੇ ਇਹ ਗੁਨਾਹ ਕੀਤਾ ਵਾ ਸਵੇ ਉਸ ਉਸ ਮਨੁੱਖ ਦੇ ਜਾਂ ਬੱਚੀ ਦੇ ਜੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨੇ ਸਰੂਪ ਧਾਰਿਆ ਸੀ ਸਾਰੇ ਜਾਣੇ ਜਲਦੀ ਤੋਂ ਜਲਦੀ ਜਿਹੜੀ ਵੀ ਡੇਟ ਜਿਹੜਾ ਵੀ ਦੇਣਿਆ ਉਹ ਨੰਬਰ ਤੁਹਾਡੇ ਕੋਲ ਮੇਰਾ ਆ ਗਿਆ ਤੁਸੀਂ ਦੱਸ ਦਿਓ ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜਿਹੜਾ ਤੁਹਾਡਾ ਜੇ ਕੰਟੈਕਟ ਹੈਗਾ ਵੀਰ ਨਾਲ ਜਾਂ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ ਠੀਕ ਹੈ ਜੀ ਜੀ ਤੇ ਉਹ ਤੁਹਾਨੂੰ ਗਾਈਡ ਕਰ ਦੇਗਾ ਉਹਨਾਂ ਦਾ ਚਲੋ ਇਹ ਸਤਕਾਰ ਪ੍ਰੇਮ ਪਿਆਰ ਦਾ ਬਣਿਆ ਵਾ ਉਹ ਇੱਥੇ ਗੱਲ ਕਰ ਲੈਣਗੇ ਜੀ ਇਹ ਮੇਰਾ ਵੀਰ ਬਹੁਤ ਜਲਦੀ ਬਿਨਾਂ ਦੇਰ ਕੀਤੇਆਂ ਸ਼੍ਰੀ ਅਕਾਲ ਤਖਸਾਲ ਸਾਹਿਬ ਪੇਸ਼ ਹੋ ਜਾਓਗੇ ਤੇ ਜੋ ਅਕਾਲ ਤਖਸਾਲ ਸਾਹਿਬ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ ਜੀ ਗਾਂ ਤੋਂ ਇਦਾਂ ਦੀ ਕੋਈ ਗਲਤੀ ਇਹ ਤਾਂ ਤੁਸੀਂ ਗਲਤੀ ਕੀਤੀ ਮੈਂ ਕਹਿੰਦਾ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ ਪਤਾ ਗੱਲ ਕੀ ਹੈ ਵੇਖੋ ਜੇ ਤੁਸੀਂ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਮੰਨਦੇ ਜੇ ਨਾ ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ ਜੀ ਜੀ ਤੇ ਮਹਾਰਾਜ ਨੇ ਖੰਡਣ ਕੀਤਾ ਨਾ ਸਾਰੀ ਚੀਜ਼ਾਂ ਦਾ ਜੀ ਜੀ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਣ ਕੀਤਾ ਹੋਇਆ ਜੀ ਜੀ ਤੇ ਜੇ ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ ਅਫਰ ਔਕਾਤ ਹੀ ਨਹੀਂ ਹੈਗੀ ਇੰਨੀ ਜੀ ਜਿੱਦਾਂ ਮਰਜ਼ੀ ਕੋਈ ਆਖੇ ਵੀ ਮੈਂ ਬਹੁਤ ਵੱਡਾ ਸੇਖ ਹਾਂ ਬਹੁਤ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਨੇੜੇ ਹਾਂ ਪਿਆਰ ਕਰਦਾ ਵਾਂ ਜਿੱਦਾਂ ਮਰਜ਼ੀ ਹੋ ਜੇ ਹ ਭਾਵੇਂ ਪਰ ਕਦੀ ਵੀ ਇੰਨੀ ਔਕਾਤ ਨਹੀਂ ਇੰਨਾ ਹੀਆਂ ਨਹੀਂ ਪੈ ਸਕਦਾ ਪਿਗੁਰਾਨੇ ਦੇ ਪਾਸ਼ਾ ਜੀ ਦੇ ਬਾਰੇ ਵੀ ਉਹਨਾਂ ਦਾ ਉਹਦਾਂ ਦਾ ਸੀ ਬਣ ਜੀਏ ਚਰਨਾ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ ਜੀ ਜੀ ਸੋ ਇਹਸ ਕਰਕੇ ਮੇਰਾ ਭਰਾ ਬੜੀ ਬੜੇ ਪ੍ਰੇਮ ਪਿਆਰ ਨਾਲ ਮੈਂ ਵੇਖੋ ਤੁਹਾਨੂੰ ਬੇਨਤੀ ਕੀਤੀ ਆ ਨੰਬਰ ਲੈ ਕੇ ਤੁਹਾਡਾ ਵੀ ਤੁਸੀਂ ਇਹ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਇਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਰਕੇ ਜੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਓ ਨਹੀਂ ਤੇ ਫਿਰ ਬਾਅਦ ਦੇ ਵਿੱਚ ਵੇਖੋ ਜੇ ਕੋਈ ਮਿਲਰਗਾ ਜਜ਼ਬਾਤੀ ਮਿਲ ਗਿਆ ਨਹੀਂ ਨਹੀਂ ਹਮਲੇ ਜਲਦ ਜਲਦ ਪੈਸੋ ਦਾ ਹਾਂ ਤਾਂ ਜੇ ਕੋ ਮਤਲਬ ਮਿਰਰ ਦਾ ਮਿਲ ਕੇ ਤੁਹਾਨੂੰ ਕੋ ਗਰੀਬੜਾ ਸਿੱਖ ਤੇ ਫਿਰ ਉਹ ਆਪਣੇ ਹਿਸਾਬ ਦੇ ਨਾਲ ਫੈਸਲਾ ਕਰੂਗਾ ਤੇ ਉਹ ਤੁਹਾਨੂੰ ਪਤਾ ਹੀ ਹੈ ਨਹੀਂ ਜੀ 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 ਹਾਂ ਹਮ ਲੋ ਜਲਦੀ ਪੈਸੋ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਖਾਲਸਾ